ਲੁਧਿਆਣਾ ਪਛਮੀ ਜਿਮਨੀ ਚੌਂ ਦੇ ਵਿੱਚ ਪ੍ਰਚਾਰ ਅੱਜ ਸ਼ਾਮ ਨੂੰ ਸਮਾਪਤ ਹੋ ਜਾਏਗਾ ਤੇ ਸਮਾਪਤ ਹੋਣ ਤੋਂ ਪਹਿਲਾਂ ਜਿਹੜਾ ਵਾ ਸਾਰੇ ਹੀ ਉਮੀਦਵਾਰ ਲਗਾਤਾਰ ਵੋਟਰਾਂ ਤੱਕ ਮੀਟਿੰਗਾਂ ਕਰਕੇ ਰੋਡ ਸ਼ੋਅ ਕਰਕੇ ਰابطਾ ਕਾਇਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਵੋਟਰਾਂ ਨੂੰ ਆਪਣੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕਰ ਰਹੇ ਨੇ ਪ੍ਰਚਾਰ ਸਬੰਧ ਤੋਂ ਪਹਿਲਾਂ ਸਾਡੇ ਨਾਲ ਮੌਜੂਦ ਨੇ ਬੀਜੇਪੀ ਦੇ ਉਮੀਦਵਾਰ ਜੀਵਨ ਗੁਪਤਾ ਗੁਪਤਾ ਜੀ ਤੁਹਾਡਾ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਤਨਵਾਰ ਸ਼ਾਮ ਨੂੰ ਅੱਜ ਪ੍ਰਚਾਰ ਸਮਾਪਤ ਹੋ ਜਾਏਗਾ ਲਗਾਤਾਰ ਮੀਟਿੰਗਾਂ ਕਰ ਰਹੇ ਹੋ ਲਗਾਤਾਰ ਰੋਡ ਸ਼ੋਅ ਕਰ ਰਹੇ ਹੋ ਭਾਜਪਾ ਕਿੱਥੇ ਸਟੈਂਡ ਕਰਦੀ ਹੋਈ ਨਜ਼ਰ ਆ ਰਹੀ ਹੈ ਕਿਉਂਕਿ ਹੁਣ ਜਿਹੜਾ ਵਾ ਪ੍ਰਚਾਰ ਪੂਰਾ ਜਿਹੜਾ ਵਾ ਭਖ ਚੁੱਕਾ ਹੈ ਭਖ ਸਮਾਪਤ ਹੋਣ ਤੋਂ ਪਹਿਲਾਂ ਵਿਵੇਕ ਜੀ ਭਾਜਪਾ ਦਾ ਪ੍ਰਚਾਰ ਤਾਂ ਤੁਸੀਂ ਕੱਲ ਦੇਖ ਹੀ ਲਿਆ ਹੂੰ ਕਿ ਜਿਹੜਾ ਕੱਲ ਸ਼ਾਮ ਦਾ ਸਾਡਾ ਰੋਡ ਸ਼ੋਅ ਸੀਗਾ ਹੂੰ ਉਸ ਰੋਡ ਸ਼ੋਅ ਨੇ ਇਹ ਸਾਬਤ ਕਰਤਾ ਹੈ ਕਿ ਲੁਧਿਆਣੇ ਪੱਛਮੀ ਦੀ ਜਨਤਾ ਹੂੰ ਇੱਕ ਨਵੇਂ ਨਿਰਨੇ ਵੱਲ ਪਹੁੰਚ ਚੁੱਕੀ ਹੈ ਉਹਨਾਂ ਨੇ ਨਿਰਨੇ ਕਰ ਲਿਆ ਹੈ ਔਰ ਇਹ ਵੋਟ ਜਿਹੜਾ ਇਸ ਵਾਰੀ ਉਹਨਾਂ ਨੇ ਦੇਣਾ ਹੈ ਇਹ ਵੋਟ ਹਾਕਮਾਂ ਦੇ ਖਿਲਾਫ ਦੇਣਾ ਹੈ ਹੰਕਾਰੀਆਂ ਦੇ ਖਿਲਾਫ ਦੇਣਾ ਹੈ ਭ੍ਰਸ਼ਟਾਚਾਰੀਆਂ ਦੇ ਖਿਲਾਫ ਦੇਣਾ ਹੈ ਜਿਨ੍ਹਾਂ ਨੇ ਵਾਅਦਾ ਖਿਲਾਫੀ ਕੀਤੀ ਹੈ ਉਹਨਾਂ ਦੇ ਖਿਲਾਫ ਦੇਣਾ ਹੈ ਔਰ ਜਿਹੜੇ ਕੇਵਲ ਪੰਜਾਬੀਆਂ ਨੂੰ ਘਬਰਾ ਕਰਨ ਦਾ ਕੰਮ ਕਰ ਰਹੇ ਨੇ ਉਹਨਾਂ ਦੇ ਖਿਲਾਫ ਦੇਣਾ ਇਹ ਘਬਰਾ ਕਰਨ ਦੀ ਗੱਲ ਕਰ ਰਹੇ ਹੋ ਤੁਸੀਂ ਪਰ ਜਿੱਥੇ ਪ੍ਰਚਾਰ ਹੋ ਰਿਹਾ ਉੱਥੇ ਪਰਸਨਲ ਅਟੈਕ ਵੀ ਹੋ ਰਹੇ ਨੇ ਪਿਛਲੇ ਦਿਨਾਂ ਵਿੱਚ ਦਿੱਲੀ ਦੇ ਸੀਐਮ ਰੇਕਾ ਗੁਪਤਾ ਆਏ ਸੀਗੇ ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ ਰਾਜਾ ਬੜਿੰਗ ਨੂੰ ਜਿਹੜੇ ਬਿਆਨ ਦਾ ਜਵਾਬ ਦਿੱਤਾ ਸੀ ਤੇ ਦੂਜੇ ਪਾਸੇ ਇੱਕ ਹੋਰ ਜਿਹੜਾ ਵਾ ਬਿਆਨ ਦਿੱਤਾ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਆਗੂ ਭੜਕੇ ਹੋਏ ਨਜ਼ਰ ਆ ਰਹੇ ਨੇ ਤੇ ਦਿੱਲੀ ਦੇ ਸੀਐਮ ਤੋਂ ਮਾਫੀ ਮੰਗਣ ਦੀ ਗੱਲ ਕਰ ਰਹੇ ਨੇ ਉਹਨਾਂ ਨੇ ਕਿਹਾ ਸੀਗਾ ਅਰੋੜਾ ਕਹਾ ਨਹੀਂ ਬੰਨਤਾ ਅਰੋੜਾ ਨਹੀਂ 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 ਉਹਨਾਂ ਨੇ ਤੁਸੀਂ ਤਲਾ ਸੁਣੋ ਉਹਨਾਂ ਨੇ ਪੂਰਾ ਕੀ ਕਿਹਾ ਇਹ ਇਹਨਾਂ ਕੋਲ ਤਾਂ ਕੇਵਲ ਇਹ ਜਿਹੜੀ ਹੈ ਨਾ ਹਰ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕਰਨਾ ਚਾਹੁੰਦੇ ਆ ਤੁਸੀਂ ਉਹ ਕਲਿੱਪ ਸੁਣਿਓ ਹਾਂ ਉਹਨਾਂ ਦੇ ਕਹਿਣ ਦਾ ਮਤਲਬ ਜੋ ਇਹ ਬਣਾ ਰਹੇ ਆ ਉਹ ਮਤਲਬ ਨਹੀਂ ਸੀਗਾ ਹਾਂ ਉਹਨਾਂ ਦੇ ਕਹਿਣ ਦਾ ਮਤਲਬ ਤਾਂ ਇੱਕ ਸੀਗਾ ਕਿ ਤੁਸੀਂ ਜਿਨ੍ਹਾਂ ਦਾ ਤੰਜ ਕਰ ਕਰ ਰਹੇ ਹੋ ਉਹ ਸਾਨੂੰ ਤਾਂ ਸਿੱਧੇ ਤੌਰ ਤੇ ਉਹਨਾਂ ਨੇ ਸਾਡੇ ਦੇ ਤੰਜ ਕੱਸਿਆ ਹਾਂ ਇਸ ਕਰਕੇ ਉਹ ਪੂਰਾ ਸੁਣਨ ਤੋਂ ਬਾਅਦ ਤੁਸੀਂ ਨਿਤਾਰੇ ਦੇ ਆਈਓ ਕੀ ਹੈ ਤਾਂ ਲੱਗਦਾ ਨਹੀਂ ਕਿ ਕਿਤੇ ਇੱਕ ਪਾਸੇ ਤਾਂ ਰਾਜਾ ਬਣੀਂਗ ਦੇ ਤੰਜ ਦਾ ਤੁਸੀਂ ਜਵਾਬ ਦੇ ਰਹੇ ਹੋ ਦੂਜੇ ਪਾਸੇ ਮੈਂ ਕਿੱਥੇ ਦਿੱਤਾ ਜਵਾਬ ਤੁਸੀਂ ਮੇਰੀ ਇੱਕ ਵੀ ਕੋਈ ਵੀਡੀਓ ਕੱਢ ਦਿਓ ਜਿਦੇ ਵਿੱਚ ਮੈਂ ਉਹਨਾਂ ਦੀ ਗੱਲ ਦਾ ਜਵਾਬ ਦਿੰਦਾ ਹਾਂ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਕਿ ਉਹਨਾਂ ਨੇ ਮੇਰੀ ਕਾਸਤੇ ਤੰਜ ਕਸਿਆ ਉਹਨਾਂ ਨੂੰ ਉਹਨਾਂ ਦਾ ਹੰਕਾਰ ਉਹਨਾਂ ਨੂੰ ਮੁਬਾਰਕ ਪਰ ਉਹੀ ਤੁਹਾਡੇ ਵੱਡੇ ਆਗੂ ਦਿੱਲੀ ਦੇ ਸੀਐਮ ਦੇ ਵੱਲੋਂ ਵੀ ਉਸ ਤਰ੍ਹਾਂ ਦਾ ਹੀ ਬਿਆਨ ਦਿੱਤਾ ਗਿਆ ਨਹੀਂ ਦੇਖੋ ਦਿੱਲੀ ਤੋਂ ਸਾਡੇ ਮੁੱਖ ਮੰਤਰੀ ਪੈਨ ਰੇਖਾ ਗੁਪਤਾ ਜੀ ਨੇ ਜਦੋਂ ਇਹ ਗੱਲ ਉਹਨਾਂ ਨੂੰ ਪਤਾ ਸੀਗੀ ਤੇ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਕਿ ਜੋ ਤੰਜ ਤੁਸੀਂ ਜਿਸ ਦੀ ਜਾਤ ਤੇ ਜਿਸ ਦੀ ਕਾਸਤੇ ਕਸ ਰਹੇ ਹੋ ਉਹ ਰੁਕਣ ਵਾਲਾ ਨਹੀਂ ਹੈ ਅੱਜ ਤੁਸੀਂ ਦੇਖੋ ਕਿ 10 ਦਿਨਾਂ ਦੇ ਵਿੱਚ ਕੰਪੇਨ ਨੂੰ ਕਿੱਥੇ ਲੋਕਾਂ ਦਾ ਪਿਆਰ ਸਤਿਕਾਰ ਮਿਲਣ ਤੋਂ ਬਾਅਦ ਉਹ ਕਿੱਥੇ ਪਹੁੰਚਾਤੀ ਹੈ ਲੋਕਾਂ ਨੇ ਜੇ ਤੁਸੀਂ ਹੰਕਾਰ ਦੀ ਭਾਸ਼ਾ ਬੋਲੀ ਤੇ ਲੋਕਾਂ ਨੇ ਉਹਦਾ ਜਵਾਬ ਤੁਹਾਨੂੰ ਦਿੱਤਾ ਹੈਗਾ ਲੋਕ ਜਵਾਬ ਦੇ ਰਹੇ ਨੇ ਤੁਸੀਂ ਰੇਕਾ ਗੁੱਪਤਾ ਜੀ ਦੀ ਗੱਲ ਨੂੰ ਪੂਰੀ ਤਰ੍ਹਾਂ ਸੁਣੋ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਜੇ ਹੰਕਾਰ ਦੀ ਭਾਸ਼ਾ ਵਰਤਦੇ ਹੋ ਤੇ ਲੋਕਾਂ ਨੇ ਉਹਦਾ ਜਵਾਬ ਤੁਹਾਨੂੰ ਦਿੱਤਾ ਹੈਗਾ ਸਾਡੇ ਤਾਂ ਕਿਸੇ ਨੇ ਜਵਾਬ ਨਹੀਂ ਦਿੱਤਾ ਅਮਨ ਨਰੋੜਾ ਕਹਿੰਦੇ ਨੇ ਕਿ ਭਾਜਪਾ ਜਿੱਥੇ ਪਹਿਲਾਂ ਧਰਮਾਂ ਦੀ ਗੱਲ ਕਰਦੀ ਸੀ ਹੁਣ ਬਰਾਦਰੀਆਂ ਦੀ ਗੱਲ ਤੱਕ ਪਹੁੰਚ ਗਈ ਹੈ ਨਹੀਂ ਦੇਖੋ ਅਸੀਂ ਤਾਂ ਸ਼ੁਰੂ ਨਹੀਂ ਕੀਤੀ ਗੱਲ ਇਹ ਨਾ ਸਾਡੇ ਕਿਸੇ ਲੀਡਰ ਨੇ ਸ਼ੁਰੂ ਕੀਤੀ ਅਸੀਂ ਤਾਂ ਕੇਵਲ ਆਪਣੀ ਗੱਲ ਰੱਖ ਰਹੇ ਸੀ ਕਿ ਅਸੀਂ ਜੇ ਸਾਨੂੰ ਪੰਜਾਬ ਦੀ ਜਨਤਾ ਸੇਵਾ ਕਰਨ ਦਾ ਮੌਕਾ ਦਿੰਦੀ ਹੈ ਤੇ ਅਸੀਂ ਇਹ ਇਹ ਕਰਾਂਗੇ ਮੈਂ ਤੁਹਾਡਾ ਸੰਬੋਧਨ ਸੁਣ ਰਿਹਾ ਸੀ ਤੁਸੀਂ ਕਹਿ ਰਹੇ ਸੀਗੇ ਕਿ ਇਹ ਸੀਟ ਲੁਧਿਆਣਾ ਦੇ ਲੋਕ ਜਿਤਾਣ ਤਾਂ ਅਸੀਂ ਮੋਦੀ ਸਾਹਿਬ ਨੂੰ ਕਵਾਂਗੇ ਕਿ ਹਾਂ ਵੀ ਹੁਣ ਲੁਧਿਆਣਾ ਵਾਸਤੇ ਪੰਜਾਬ ਵਾਸਤੇ ਵਿਕਾਸ ਕੀਤਾ ਜਾ ਸਕੇ ਮੈਂ ਇਹ ਗੱਲ ਕਹਿ ਰਿਹਾ ਸੀਗਾ ਕਿ ਉਹ ਕਹਿੰਦੇ ਨੇ ਨਾ ਜਿਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ ਸਾਡੇ ਤਾਂ ਦਾਣੇ ਹੀ ਹੈ ਨਹੀਂ ਹਜੇ ਅੱਜ ਦੀ ਰੇਡ ਦੇ ਅੰਦਰ ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰ ਰਿਹਾ ਸੀ ਕਿ ਥੋੜੀਆਂ-ਥੋੜੀਆਂ ਵੋਟਾਂ ਨਾਲ ਕਿਤੇ ਸੀਟਾਂ ਹਰ ਜਾਂਦੀਆਂ ਨੇ ਉਹ ਤਗੜੇ ਹੋ ਕੇ ਭਾਜਪੀ ਦੇ ਵਿਸ਼ਵਾਸ ਕਰਨ ਅਸੀਂ ਫਿਰ ਮੋਦੀ ਜੀ ਨੂੰ ਠੋਕੇ ਕਹਿ ਸਕਦੇ ਹਾਂ ਕਿ ਅਸੀਂ ਹੁਣ ਪੰਜਾਬ ਵਾਸਤੇ ਤੁਹਾਡੇ ਤੋਂ ਇਹ ਲੈਣਾ ਹੈ ਤੁਸੀਂ ਦਾਣਿਆਂ ਦੀ ਗੱਲ ਕੀਤੀ ਆ ਇਹੀ ਗੱਲ ਆਮਾਦੀ ਪਾਰਟੀ ਦੇ ਅਮਨ अरोड़ा ਕਹਿੰਦੇ ਨੇ ਕਹਿੰਦੇ ਨੇ ਦੋ ਦੋ ਐਮਐਲਏ ਆਲਰੇਡੀ ਨੇ ਅਗਰ ਕੇਂਦਰ ਤੋਂ ਐਨੇ ਪ੍ਰੋਜੈਕਟ ਆਂਦੇ ਹੁੰਦੇ ਤਾਂ ਉਹ ਹਲਕਿਆਂ ਦੇ ਵਿੱਚ ਕਿਉਂ ਨਹੀਂ ਪ੍ਰੋਜੈਕਟ ਆਏ ਨਹੀਂ ਮੈਂ ਮੈਂ ਉਹਨਾਂ ਨੂੰ ਸਵਾਲ ਕਰਦਾ ਹਾਂ ਉਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਆ ਕਿ ਅਸੀਂ ਐਲੀਵੇਟਰ ਰੋਡ ਲਿਆਏ ਅਸੀਂ 에어ਪੋਰਟ 에어ਪੋਰਟ ਬਣਾਇਆ ਤੇ ਲੁਧਿਆਣੇ ਦਾ ਬੱਸ ਸਟੈਂਡ ਕਿਉਂ ਨਹੀਂ ਵਧੀਆ ਬਣਾ ਦਿੰਦੇ ਉਹ ਤਾਂ ਜਿਹੜੇ ਸੈਂਟਰ ਦੇ ਪ੍ਰੋਜੈਕਟ ਨੇ ਰੇਲਵੇ ਸਟੇਸ਼ਨ ਸੈਂਟਰ ਦਾ ਪ੍ਰੋਜੈਕਟ ਆ ਹੋ ਰਿਹਾ ਤੇ ਉਹ ਕਰਨ ਲੁਧਿਆਣੇ ਦਾ ਰੇਲ ਲੁਧਿਆਣੇ ਦਾ ਬੱਸ ਸਟੈਂਡ ਵਧੀਆ ਬਣਾਉਣ ਆਧੁਨਿਕ ਬੱਸ ਸਟੈਂਡ ਜਿਹਨੂੰ ਕਹਿੰਦੇ ਨੇ ਉਹ ਬਣਾਣ ਉਹ ਚਲੋ ਮੇਰੇ ਨਾਲ ਉਹ ਗੰਦਗੀ ਪਈ ਆ ਸਿਵਲ ਹਸਪੀਟਲ ਦਾ ਸਾਰਾ ਟੱਬਰ ਉਹ ਤੋਂ ਘਾਟਨ ਕਰਕੇ ਆਇਆ ਸੀਗਾ ਤੇ ਆ ਚਲੋ ਸਿਵਲ ਹਸਪੀਟਲ ਮੈਂ ਤੁਹਾਨੂੰ ਮੇਰੇ ਮੋਬਾਈਲ 'ਚ ਵੀਡੀਓ ਹੈ ਅੱਜ 15 ਦਿਨ ਪੁਰਾਣੀ ਹੈ ਡੈੱਡ ਬੁੜੀ ਇੱਦਾਂ ਸੁੱਟੀਆਂ ਪਈਆਂ ਜਿੱਦਾਂ ਆਪਾਂ ਚੱਕ-ਚੱਕ ਕੇ ਕੋਈ ਤਹਾਂ ਲਈ ਆਉਂਦੀਆਂ ਇਦਾਂ ਪਈਆਂ ਦੇਖ ਕੇ ਜਾਓ ਵੀਡੀਓ ਮੈਂ ਤੁਹਾਨੂੰ ਦਰਸਾਣਾ ਕਹੂੰਗਾ ਤਾਂ ਤੁਮ ਦੇਵੀ ਲਈ ਤੁਹਾਡੇ ਕਹਿੰਦਾ ਮਤਲਬ ਜਿਹੜਾ ਵੀ ਵਿਕਾਸ ਹੋ ਰਿਹਾ ਹੈ ਜਿਹੜੇ ਵੀ ਪ੍ਰੋਜੈਕਟ ਆ ਰਹੇ ਆ ਉਹ ਕੇਂਦਰ ਦੇ ਪ੍ਰੋਜੈਕਟ ਨੇ ਇਹਨਾਂ ਦੇ ਆਪਣੇ ਵੱਲੋਂ ਕੋਈ ਪ੍ਰੋਜੈਕਟ ਨਹੀਂ ਆ ਕਿਹੜਾ ਹੈ ਤੁਸੀਂ ਸਰਾ ਵੇਗ ਜੀ ਤੁਸੀਂ ਕਿਹੜਾ ਨਹੀਂ ਜਾਣਦੇ ਲੁਧਿਆਣੇ ਨੂੰ ਤੁਸੀਂ ਮੇਰੇ ਨਾਲ ਆਰਗੂ ਕਰ ਲਓ ਕਿ ਤੁਸੀਂ ਝੂਠ ਬੋਲ ਰਹੇ ਹੋ ਸਾਰੇ ਪ੍ਰੋਜੈਕਟ ਤਾਂ ਕੇਂਦਰ ਸਰਕਾਰ ਦੇ ਜਿਹੜੇ ਜਿਨ੍ਹਾਂ ਤੇ ਆਪਣੀ ਸਟੈਂਪ ਲਾ ਰਹੇ ਆ ਕਹਿੰਦੇ ਨੇ ਤੁਹਾਡੇ ਜਿਹੜੇ ਆਗੂ ਨੇ ਵਿਧਾਨ ਸਭਾ ਦੇ ਵਿੱਚ ਅਸ਼wini ਸ਼ਰਮਾ ਉਹ ਸਾਡੇ ਸਾਡੀਆਂ ਮੰਗਾਂ ਕਰ ਰਹੇ ਨੇ ਕਿ ਹਾਂ ਵੀ ਸਾਡੇ ਪ੍ਰੋਜੈਕਟ ਆ ਕਰ ਦਿਓ ਸਾਡੇ ਪ੍ਰੋਜੈਕਟ ਆ ਕਰ ਦਿਓ ਤੇ ਉਹਨਾਂ ਨੇ ਕੀਤਾ ਕੋਈ ਫਿਰ ਚਲੋ ਇਹ ਕੇਵਲ ਕਟਿਆ ਔਰ ਉੱਚੀ ਰਾਜਨੀਤੀ ਇਹ ਲੋਕ ਜਾਣਦੇ ਆ ਸਭ ਨਾਲੇ ਉਹਨਾਂ ਨੂੰ ਵਿਧਾਇਕ ਬਣਾਇਆ ਪਠਾਨਕੋੜ ਦੇ ਲੋਕਾਂ ਨੇ ਤੇ ਉਹ ਆਪਣੇ ਪਠਾਨਕੋੜ ਵਾਸਤੇ ਤਾਂ ਮੰਗਣ ਗਈ ਇਹ ਨਲਾਇਕ ਆਦਮੀ ਦੰਦੇ ਹੀ ਨਹੀਂ ਜਦੋਂ ਇੱਕ ਵਿਧਾਇਕ ਹੈ ਮੈਂ ਵਿਧਾਇਕ ਬਣ ਜਾ ਤੇ ਮੈਂ ਤਾਂ ਜਾ ਕੇ ਰੋਹੂੰਗਾ ਇਹਨਾਂ ਕੋਲ ਵੀ ਸਰਕਾਰ ਭਾਈ ਦਿਓ ਸਾਡੇ ਇਲਾਕੇ ਨੂੰ ਆਹ ਚੀਜ਼ਾਂ ਦਿਓ ਜ਼ਰੂਰਤ ਹੈ ਤੇ ਜੇ ਮੈਂ ਗੱਲੇ ਨਹੀਂ ਠਾਊਂਗਾ ਤੇ ਫਿਰ ਮੇਰੇ ਵਿਧਾਇਕ ਬਣਨ ਦਾ ਵੀ ਕੀ ਫਾਇਦਾ ਤ ਤੁਹਾਨੂੰ ਲੱਗਦਾ ਕਿ ਜੋ ਅਸ਼wini ਜੀ ਆਪਣੇ ਇਲਾਕੇ ਦੀ ਗੱਲ ਉਠਾ ਰਹੇ ਆ ਇਹ ਚ ਮਾੜੀ ਗੱਲ ਕੀ ਹੈ ਇਹ ਮਿੰਤਾ ਨਹੀਂ ਹੈਗੀਆਂ ਹੂੰ ਤੇ ਕੈਮਰੇ ਨੂੰ ਕੋਲ ਨੂੰ ਕਰੋ ਮੈਂ ਦੱਸਦਾ ਮਿੰਤਾ ਨਹੀਂ ਹੈਗੀਆਂ ਇਹ ਇਹ ਲੋਕਾਂ ਦੇ ਹੱਕ ਦੀ ਆਵਾਜ਼ ਉਠਾ ਰਹੇ ਆ ਅਸ਼wini ਸ਼ਰਮਾ ਜੀ ਉਹਨਾਂ ਦਾ ਫਰਜ਼ ਹੈ ਬਿਲਕੁਲ ਇਹ ਇਹ ਬੇਸ਼ਰਮ ਨੇ ਦੰਦੇ ਨਹੀਂ ਹੈਗੇ ਹੂੰ ਤਾਂ ਤੁਹਾਨੂੰ ਲੱਗਦਾ ਕਿ ਜਿਵੇਂ ਕੇਜੀਵਾਲ ਜੀ ਪ੍ਰਚਾਰ ਦੇ ਵਿੱਚ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਓ ਕੰਮ ਤਾਂ ਹੀ ਹੋਣਗੇ ਇਹ ਕਿਦੇ ਉਹ ਜਿਹੜਾ ਉਸ ਤੋਂ ਪਹਿਲਾਂ ਹੀ ਉਸ ਚੀਜ਼ਾਂ ਸਾਹਮਣੇ ਆ ਰਹੀਆਂ ਵਾ ਨਹੀਂ ਦੇਖੋ ਇਹ ਇਹ ਤਾਂ ਧਮਕੀ ਹੈ ਸਿੱਧੀ ਜਿਹੜੇ ਕੇਜਰੀਵਾਲ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਸਰਕਾਰ ਕੇ ਆਮ ਆਦਮੀ ਪਾਰਟੀ ਵਾਲੀ ਹੈ ਝਾੜੂ ਵਾਲਿਆਂ ਦੀ ਸਰਕਾਰ ਹੈ ਜੇ ਤੁਸੀਂ ਝਾੜੂ ਵਾਲੇ ਦਾ ਕੈਂਡੀਡੇਟ ਨਹੀਂ ਜਿਵਾਉਂਗੇ ਫੇ ਕਦੋਂ ਕੀਤਾ ਕਰਾਉਗੇ ਇਹਦਾ ਮਤਲਬ ਤਾਂ ਇਹ ਸਰਕਾਰ ਜਿਹੜੀ ਹੈ ਉਹ ਪਾਰਸ਼ੀਅਲਟੀ ਕਰ ਰਹੀ ਹੈ ਅੱਜ ਕਾਂਗਰਸ ਦੇ ਐਮਐਲਏ ਨੇ ਭਾਜਪਾ ਦੇ ਐਮਐਲਏ ਨੇ ਉਹ ਕਿਆ ਉਹ ਪੰਜਾਬ ਦਾ ਉਹ ਖੇਤਰ ਜਿਹਨੂੰ ਝਾੜੂ ਨੂੰ ਵੋਟ ਨਹੀਂ ਪਾਈ ਜਨੇ ਉਹ ਬੰਜਾ ਰਹੇ ਜੂਗਾ ਡਵੈਲਪਮੈਂਟ ਉਹਦਾ ਮਤਲਬ ਤਾਂ ਇਹੀ ਹੋਇਆ ਨਾ ਫਿਰ ਕਾਂਗਰਸ ਦੇ ਐਮਐਲਏ ਜੋੜ ਲੀਏ ਜਾਂ ਭਾਜਪਾ ਦੇ ਜੋੜ ਲੀਏ ਉਹ ਤਾਂ ਫਿਰ ਖੇਤਰ ਬੰਜਾ ਰਹਿ ਗਿਆ ਪੰਜਾਬ ਚ ਉੱਥੇ ਡਵੈਲਪਮੈਂਟ ਵੀ ਹੋਣੀ ਹੈ ਇਹ ਲੱਗਦਾ ਕਿ ਇਹ ਰਾਜਨੀਤੀ ਨਹੀਂ ਹੋਣੀ ਚਾਹੀਦੀ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਇਹ ਰਾਜਨੀਤੀ ਨਹੀਂ ਇਹ ਘਟਿਆ ਪਣਾ ਹੈ ਇਹ ਰਾਜਨੀਤੀ ਥੋੜੀ ਹੁੰਦੀ ਹੈ ਰਾਜਨੀਤਿਕ ਤਾਂ ਗੱਲ ਹੁੰਦੀ ਹੈ ਕਿ ਕੋਈ ਗੱਲ ਹੋਈ ਉਹਦਾ ਜਵਾਬ ਪ੍ਰੋਪਰ ਢੰਗ ਇਹ ਤਾਂ ਹਲਕਾ ਪਣਾ ਕੇ ਕੇਜਰੀਵਾਲ ਦੇ ਇਸੇ ਬਿਆਨ ਦਾ ਜਵਾਬ ਲੁਧਿਆਣਾ ਪੱਛਮੀ ਦੇ ਲੋਗਾਂ ਨੇ ਦੇਣਾ ਤਾਂ ਹੁਣ ਪ੍ਰਚਾਰ ਸਮਾਪਤ ਹੋ ਰਿਹਾ ਕੁਝ ਹੀ ਘੰਟਿਆਂ ਦਾ ਸਮਾਂ ਬਾਕੀ ਰਹਿ ਗਿਆ ਕੀ ਅਪੀਲ ਕਰਦੇ ਹੋ ਲੋਕਾਂ ਦੇਖੋ ਮੈਂ ਤਾਂ ਲੁਧਿਆਣਾ ਪੱਛਮੀ ਦੇ ਲੋਗਾਂ ਨੂੰ ਉਹੀ ਅਪੀਲ ਕਰੂੰਗਾ ਕਿ ਸਨਾਰੇ ਪੰਜਾਬ ਲਈ ਦਮੇ ਪੰਜਾਬ ਲਈ ਆਓ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਣ ਲਈ ਪੰਜ ਪਨੋ ਵੋਟ ਕਰੀ ਜੀ ਧੰਨ ਜੀ ਬਿਲਕੁਲ ਐਸੀ ਹੈ ਜੀਵਨ ਗੁਪਤਾ ਜਿਹੜੇ ਜਿੱਥੇ ਲੋਕਾਂ ਨਾਲ ਰਾਬਤਾ ਕਾਇਮ ਕਰਿਆ ਨੇ ਉੱਥੇ 50 ਵਾਪਸ ਹੋਣ ਤੋਂ ਪਹਿਲਾਂ ਲੋਕਾਂ ਨੂੰ ਅਪੀਲ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਪੰਜਾਬ ਦੇ ਸੁਨਹਿਰੇ ਭਵਿੱਖ ਦੇ ਲਈ ਭਾਜਪੀ ਨੂੰ ਸਾਥ ਦੇਣ ਤੇ ਭਾਜਪੀ ਦਾ ਉਮੀਦਵਾਰ ਜੀਤਾਨ ਕੈਮਰਾ ਪਰਸਨ ਵਿੱਕੀ ਦੇ ਨਾਲ ਵਿਵੇਕ ਕਾ ਲੁਧਿਆਣਾ